ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਤੂੰ ਮੇਰਾ, ਮੈਂ ਤੇਰਾ, ਸੱਚੇ ਪਾਤਸ਼ਾਹ ਨੇ ਟਿਕਟਾਂ ਦਿੱਤੀਆਂ ਸਨ ਜਦੋਂ, ਉਦੋਂ ਦਾ। ਆਜੋ ਸ਼ਹਿਨਸ਼ਾਹ ਤੋਂ ਲੈ ਲਓ ਟਿਕਟਾਂ, ਗੱਡੀ ਆਈ ਸੱਚਖੰਡ ਤੋਂ। ਆਜੋ ਸ਼ਹਿਨਸ਼ਾਹ ਤੋਂ ਲੈ ਲਓ ਟਿਕਟਾਂ, ਗੱਡੀ ਆਈ ਸੱਚਖੰਡ ਤੋਂ। ਸੋਹੰਗ ਇਹਦਾ ਸਿਮਰਨ ਦੀ ਚਾਲ ਹੈ, ਸੋਹੰਗ ਇਹਦਾ ਸਿਮਰਨ ਦੀ ਚਾਲ ਹੈ। ਭਵਜਲ ਤੋਂ ਪਾਰ ਲੰਘੇ ਕਰਦੀ ਕਮਾਲ ਹੈ। ਭਵਜਲ ਤੋਂ ਪਾਰ ਲੰਘੇ ਕਰਦੀ ਕਮਾਲ ਹੈ। ਇਹਦੀ ਪਟੜੀ ਮਾਰਦੀ ਲਿਸ਼ਕਾਂ, ਗੱਡੀ ਆਈ ਸੱਚਖੰਡ ਤੋਂ। ਇਹਦੀ ਪਟੜੀ ਮਾਰਦੀ ਲਿਸ਼ਕਾਂ, ਗੱਡੀ ਆਈ ਸੱਚਖੰਡ ਤੋਂ। ਆਜੋ ਭਗਤੋ ਕਰਾ ਲਵੋ ਟਿਕਟਾਂ, ਗੱਡੀ ਆਈ ਸੱਚਖੰਡ ਤੋਂ। ਦੁੱਖਾਂ ਵਾਲਾ ਇਹਦੇ ਵਿੱਚੋਂ ਨਿਕਲੇ ਧੂੰਆਂ ਜੀ, ਦੁੱਖਾਂ ਵਾਲਾ ਇਹਦੇ ਵਿੱਚੋਂ ਨਿਕਲੇ ਧੂੰਆਂ ਜੀ। ਸੋਹੰਗ ਨਾਮ ਦੀਆਂ ਆਉਣ ਖੁਸ਼ਬੂਆਂ ਜੀ, ਸੋਹੰਗ ਨਾਮ ਦੀਆਂ ਆਉਣ ਖੁਸ਼ਬੂਆਂ ਜੀ। ਜਿੱਥੋਂ ਲੰਘਦੀ ਮਾਰਦੀ ਲਿਫਟਾਂ, ਗੱਡੀ ਆਈ ਸੱਚਖੰਡ ਤੋਂ। ਜਿੱਥੋਂ ਲੰਘਦੀ ਮਾਰਦੀ ਲਿਫਟਾਂ, ਗੱਡੀ ਆਈ ਸੱਚਖੰਡ ਤੋਂ। ਆਜੋ ਭਗਤੋ ਕਰਾ ਲਵੋ ਟਿਕਟਾਂ, ਗੱਡੀ ਆਈ ਸੱਚਖੰਡ ਤੋਂ। ਚੱਲਦੀ ਭਗਤ ਜਿੱਥੋਂ ਲੰਘਦੀ ਮਾਰਦੀ ਲਿਫਟਾਂ, ਚੱਲਦੀ ਭਗਤੋ ਵਾਂਗਰਾਂ ਤੀਰ ਹੈ, ਨਰਕਾਂ ਦੇ ਜੰਗਲਾਂ ਨੂੰ ਜਾਂਦੀ ਚੀਰ ਹੈ। ਇਹਦੇ ਵਿੱਚ ਨੇ ਅਨੋਖੀਆਂ ਸਿਫਤਾਂ, ਗੱਡੀ ਆਈ ਸੱਚਖੰਡ ਤੋਂ, ਆਜੋ ਭਗਤੋ ਕਰਾ ਲਵੋ ਟਿਕਟਾਂ। ਗੱਡੀ ਆਈ ਸੱਚਖੰਡ ਤੋਂ। ਕਰਮਾਂ ਵਾਲੇ ਨੇ ਗੁਰਸਿੱਖ ਇਹਦੇ ਵਿੱਚ ਚੜ੍ਹਦੇ, ਨਿਕਰਮਣ ਬੰਦੇ ਵੇਖੀ ਜਾਂਦੇ ਨੇ ਖੜ੍ਹ ਕੇ। ਬਿਨਾਂ ਟਿਕਟਾਂ ਨਾ ਪੈਂਦੀਆਂ ਹਿੰਮਤਾਂ, ਗੱਡੀ ਆਈ ਸੱਚਖੰਡ ਤੋਂ, ਆਜੋ ਭਗਤੋ ਕਰਾ ਲਵੋ ਟਿਕਟਾਂ। ਗੱਡੀ ਆਈ ਸੱਚਖੰਡ ਤੋਂ। ਇਸ ਗੱਡੀ ਵਿੱਚ ਬੈਠੇ ਰਾਹੀ ਸੱਚਖੰਡ ਦੇ, ਨਾਮ ਵਿੱਚ ਲੀਨ ਨੇ ਜਰਾ ਵੀ ਨੀ ਸੰਗਦੇ। ਉਹਨਾਂ ਲਈਆਂ ਨੇ ਸਾਹਿਬ ਕੋਲੋਂ ਟਿਕਟਾਂ, ਗੱਡੀ ਆਈ ਸੱਚਖੰਡ ਤੋਂ, ਆਜੋ ਭਗਤੋ ਕਰਾ ਲਵੋ ਟਿਕਟਾਂ। ਗੱਡੀ ਆਈ ਸੱਚਖੰਡ ਤੋਂ। ਤਾਰਿਆਂ ਤੇ ਅੰਬਰਾਂ ਨੂੰ ਜਾਂਦੀ ਹੈ ਛੱਡਦੀ, ਇਹ ਸੱਚਖੰਡ ਤੋਂ ਉਰੇ ਨਹੀਂ ਜੇ ਖੜ੍ਹਦੀ। ਇਹਦੀਆਂ ਸੱਚਖੰਡ ਤੋਂ ਉਰੇ ਨਹੀਂ ਜੇ ਅਟਕਾਂ। ਗੱਡੀ ਆਈ ਸੱਚਖੰਡ ਤੋਂ, ਆਜੋ ਭਗਤੋ ਕਰਾ ਲਵੋ ਟਿਕਟਾਂ। ਗੱਡੀ ਆਈ ਸੱਚਖੰਡ ਤੋਂ। ਸੱਚਖੰਡ ਵਾਲਾ ਇਹਦਾ ਟੇਸ਼ਨ ਸੁਨਹਿਰੀ ਜੀ, ਸੱਚਖੰਡ ਵਾਲਾ ਇਹਦਾ ਟੇਸ਼ਨ ਸੁਨਹਿਰੀ ਜੀ, ਚਿੱਟੀ ਰਿਸ਼ਮਾਂ ਵਾਲੀ ਨਾਲ ਹੈ ਕਚਹਿਰੀ ਜੀ, ਚਿੱਟੀ ਰਿਸ਼ਮਾਂ ਵਾਲੀ ਨਾਲ ਹੈ ਕਚਹਿਰੀ ਜੀ। ਜਿੱਥੇ ਸਾਹਿਬ ਨੇ ਲਿਖੇ ਮੇਰਾ ਲਿਖਤਾਂ, ਜਿੱਥੇ ਸਾਹਿਬ ਲਿਖੇ ਮੇਰਾ ਲਿਖਤਾਂ। ਗੱਡੀ ਆਈ ਸੱਚਖੰਡ ਤੋਂ, ਆਜੋ ਭਗਤੋ ਕਰਾ ਲਓ ਟਿਕਟਾਂ। ਗੱਡੀ ਆਈ ਸੱਚਖੰਡ ਤੋਂ। ਇਹ ਗੱਡੀ ਹੈ ਹੁਣ ਤੋਰਨੇ ਵਾਲੀ, ਇਹ ਗੱਡੀ ਹੈ ਹੁਣ ਤੋਰਨੇ ਵਾਲੀ, ਟਿਕਟਾਂ ਮੰਗਦੇ ਤੇਰੇ ਦਰ ਦੇ ਸਵਾਲੀ। ਭਾਵੇਂ ਮਾਰ ਲੈ ਤੂੰ ਲੱਖ ਵਾਰੀ ਝਿੜਕਾਂ, ਅਸਾਂ ਲੈਣੀਆਂ ਸਾਹਿਬ ਕੋਲੋਂ ਟਿਕਟਾਂ। ਗੱਡੀ ਆਈ ਸੱਚਖੰਡ ਤੋਂ, ਆਜੋ ਭਗਤੋ ਕਰਾ ਲਵੋ ਟਿਕਟਾਂ।
ਗੱਡੀ ਆਈ ਸੱਚਖੰਡ ਤੋਂ, ਅਸਾਂ ਲੈਣੀਆਂ ਸਾਹਿਬ ਕੋਲੋਂ ਟਿਕਟਾਂ। ਗੱਡੀ ਆਈ ਸੱਚਖੰਡ ਤੋਂ। ਸੋ ਹਨੂਮਾਨ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।